ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਰਾਮ ਲਾਗੀ ਕਰਤਾ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਔਰ ਮੈਂ ਹਾਂ ਤਜਿੰਦਰਪਾਲ ਸਿੰਘ। ਇਸ ਵੇਲੇ ਰਾਇਆ ਮੋੜ ਜ਼ਮੀਂਦਾਰਾ ਹੋਟਲ ਦੇ ਬਿਲਕੁਲ ਨੇੜੇ ਅਸੀਂ ਖੜੇ ਹਾਂ ਔਰ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਕਾਫੀ ਜਿਹੜਾ ਜਮਾਵੜਾ ਹੈ, ਨੌਜਵਾਨ ਜਿਹੜੇ ਨੇ ਇੱਥੇ ਆਏ ਹੋਏ ਨੇ। ਔਰ ਤੁਹਾਨੂੰ ਦੱਸ ਦਈਏ ਕਿ ਅੱਜ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਿੰਬਲ ਬॉयਜ਼ ਹਾਈ ਸਕੂਲ ਦੇ ਵਿੱਚ ਜਿਹੜਾ ਸ਼ਹੀਦਾਂ ਦੀ ਯਾਦ ਦੇ ਵਿੱਚ ਸਮਾਗਮ ਕਰਵਾਇਆ ਜਾਂਦਾ ਹੈ, june1984 ਦੇ ਸ੍ਰੀ ਦਰਬਾਰ ਸਾਹਿਬ ਦੇ ਜਿਹੜੇ ਘੱਲੂਘਾਰੇ ਦੇ ਵਿੱਚ ਸ਼ਹੀਦ ਹੋਏ ਟਾਕਰਾ ਕਰਦੇ ਹੋਏ ਭਾਰਤੀ ਫੌਜਾਂ ਦੇ ਨਾਲ ਜਿਨ੍ਹਾਂ ਨੇ ਸ਼ਹਾਦਤਾਂ ਪਾਈਆਂ, ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਬॉयਜ਼ ਹਾਈ ਸਕੂਲ ਸਿੰਬਲ ਕੈਂਪ ਵਿਖੇ ਪ੍ਰੋਗਰਾਮ ਕਰਵਾਇਆ ਜਾਂਦਾ ਹੈ, ਜਿਹਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਤੁਹਾਨੂੰ ਦੱਸ ਦਈਏ ਕਿ ਉਹ ਸਿੰਬਲ ਕੈਂਪ ਵਿਖੇ ਪਹੁੰਚਣ ਵਾਲੇ ਹਨ। ਔਰ ਇਸ ਵੇਲੇ ਰਾਇਆ ਮੋੜ ਜੋ ਕਿ ਜ਼ਮੀਂਦਾਰਾ ਹੋਟਲ ਦੇ ਬਿਲਕੁਲ ਨੇੜੇ ਅਸੀਂ ਖੜੇ ਹਾਂ ਔਰ ਤੁਸੀਂ ਦੇਖ ਰਹੇ ਹੋ ਕਿ ਮੇਰੇ ਪਿੱਛੇ ਕਾਫੀ ਇਕੱਠ ਜਿਹੜਾ ਹੈ ਉਹ ਸੰਗਤਾਂ ਦਾ ਇੱਥੇ ਪਹੁੰਚਿਆ ਹੋਇਆ ਹੈ ਔਰ ਗਿਆਨੀ ਕੁਲਦੀਪ ਸਿੰਘ ਗੜਗੱਜ jathedarsriakaltakhtsahib ਬਸ ਪਹੁੰਚਣ ਹੀ ਵਾਲੇ ਨੇ। ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਔਰ ਇਸ ਵੇਲੇ ਜਿਹੜਾ ਸਵਾਗਤ ਦੇ ਲਈ ਜਿਹੜੇ ਇੱਥੇ ਨੌਜਵਾਨ ਪਹੁੰਚੇ ਨੇ, ਉਹਨਾਂ ਦੀਆਂ ਵੀ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਬਿਲਕੁਲ ਅੰਧੇਰਾ ਜ਼ਰੂਰ ਹੈ, ਪਰ ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ
ਆ ਗਿਆ ਬਸ।
ਆਪ ਜੀ ਨੂੰ ਦੱਸ ਦਈਏ ਕਿ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜਿਹੜੇ ਨੇ ਉਹ ਇਸ ਵੇਲੇ ਇੱਥੇ ਪਹੁੰਚ ਚੁੱਕੇ ਨੇ ਔਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜਿਹੜੇ ਇੱਥੇ ਪਹੁੰਚ ਚੁੱਕੇ ਨੇ ਔਰ ਸੰਗਤਾਂ ਦਾ ਹੜ੍ਹ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਇੱਥੇ ਸਾਰਾ ਇਕੱਠ ਜਿਹੜਾ ਹੋਇਆ ਪਿਆ ਹੈ।
ਬੋਲੇ ਸੋ ਨਿਹਾਲ। ਸੋ ਨਿਹਾਲ।
ਗਿਆਨੀ ਕੁਲਦੀਪ ਸਿੰਘ ਜੀ ਗੜਗੱਜ।
ਬਾਜੂ।
ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਇੱਥੇ ਪਹੁੰਚ ਚੁੱਕੇ ਨੇ। ਰਾਇਆ ਮੋੜ ਇਸ ਵੇਲੇ ਸੰਗਤਾਂ ਦਾ ਹੜ੍ਹ ਤੁਸੀਂ ਦੇਖ ਰਹੇ ਹੋ ਕਿ ਪਹੁੰਚਿਆ ਹੋਇਆ ਹੈ ਇਹਨਾਂ ਦੇ ਸਵਾਗਤ ਦੇ ਲਈ ਇੱਥੇ ਪਹੁੰਚਿਆ ਹੋਇਆ ਔਰ ਥੋੜਾ ਸਮਾਂ ਜ਼ਰੂਰ ਲੇਟ ਹੋ ਗਿਆ, ਲੇਕਿਨ ਸੰਗਤਾਂ ਦਾ ਹੜ੍ਹ ਤੁਸੀਂ ਦੇਖ ਰਹੇ ਹੋ ਕਿ ਗਾਹਾਂ ਪਿਛਾਂਹ ਸਿੰਬਲ ਕੈਂਪ ਹੁਣ ਬॉयਜ਼ ਹਾਈ ਸਕੂਲ ਦੇ ਵਿੱਚ ਇਹਨਾਂ ਨੇ ਪਹੁੰਚਣਾ ਹੈ। ਨੌਜਵਾਨ ਜਿਹੜੀ ਸੰਗਤ ਹੈ, ਸਾਰੇ ਇੱਥੇ ਇਹਨਾਂ ਦੇ ਸਵਾਗਤ ਦੇ ਲਈ ਪਹੁੰਚੇ ਹੋਏ ਨੇ। ਔਰ ਇਹ ਕਾਫੀ ਵੱਡਾ ਕਾਫਲਾ ਜਿਹੜਾ ਗੱਡੀਆਂ ਦਾ, ਤੁਹਾਨੂੰ ਦੱਸ ਦਈਏ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ ਲੈਣ ਦੇ ਲਈ ਇੱਥੇ ਪਹੁੰਚਿਆ ਹੋਇਆ ਹੈ। ਗੱਡੀਆਂ ਦਾ ਇੱਕ ਵੱਡਾ ਕਾਫਲਾ ਜੋ ਤੁਸੀਂ ਦੇਖ ਰਹੇ ਹੋ, ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਰਾਇਆ ਮੋੜ ਜੋ ਜ਼ਿਮੀਂਦਾਰਾ ਹੋਟਲ ਤੋਂ ਲੈ ਕਰਕੇ ਹੁਣ ਸਿੰਬਲ ਤੱਕ ਇਹ ਕਾਫਲਾ ਜਿਹੜਾ ਹੈ ਇਹ ਜਾਏਗਾ। ਨਾਲ ਦੇ ਨਾਲ ਸਾਰੀਆਂ ਗੱਡੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਕਰੀਬ ਹੜ੍ਹ ਹੈ ਸੰਗਤਾਂ ਦਾ, ਤੋਂ ਇਹ ਉਹਨਾਂ ਦੇ ਸਵਾਗਤ ਦੇ ਲਈ ਤੁਸੀਂ ਦੇਖ ਰਹੇ ਹੋ ਕਿ ਇੱਥੇ ਪਹੁੰਚੀ ਸੀ ਸੰਗਤ।
ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ। ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਇਸ ਵੇਲੇ ਸਰਪੰਚ ਰਵਿੰਦਰ ਸਿੰਘ ਸਿੰਬਲ ਕੈਂਪ ਸਾਬਕਾ ਸਰਪੰਚ ਦੇ ਘਰ ਪਹੁੰਚ ਚੁੱਕੇ ਨੇ। ਮਾਤਾ ਜੀ ਸਵਰਨ ਕੌਰ ਵੱਲੋਂ ਜਿਹੜਾ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਮਾਤਾ ਸਵਰਨ ਕੌਰ ਜੀ ਵੱਲੋਂ ਹੀ ਸਿਰੋਪਾਓ ਜਿਹੜਾ ਹੈ ਉਹ ਭੇਟ ਕੀਤਾ ਜਾ ਰਿਹਾ ਹੈ ਔਰ ਫੁੱਲਾਂ ਦੀ ਵਰਖਾ ਦੇ ਨਾਲ ਇਲਾਕੇ ਦੀ ਸਮੂਹ ਸੰਗਤ ਵੱਲੋਂ ਕੀਤਾ ਜਾ ਰਿਹਾ ਸਵਾਗਤ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਸਾਹਿਬ, ਅੱਜ
ਬੋਲੇ ਸੋ ਨਿਹਾਲ।
ਆਪ ਜੀ ਇਸ ਪਰਿਵਾਰ ਦੇ ਵਿੱਚ ਪਹੁੰਚੇ ਹੋ, ਸਿੰਬਲ ਕੈਂਪ ਦੇ ਵਿੱਚ ਇਹ ਪਰਿਵਾਰ ਜਿਹੜਾ ਸਰਦਾਰ ਰਵਿੰਦਰ ਸਿੰਘ ਜੀ ਦਾ, ਮਾਤਾ ਸਵਰਨ ਕੌਰ ਜੀ ਦਾ, ਕੀ ਕਹਿਣਾ ਚਾਹੋਗੇ ਇਹਨਾਂ ਦੇ ਇੱਥੇ ਪਹੁੰਚ ਕੇ ਕੈਸਾ ਮਹਿਸੂਸ ਹੋ ਰਿਹਾ ਅੱਜ, ਕਿਉਂਕਿ ਇਹ ਸ਼ਹੀਦੀ ਹਫਤਾ ਵੀ ਚੱਲ ਰਿਹਾ ਹੈ?
ਹਾਂਜੀ। ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।
ਵਾਹਿਗੁਰੂ।
ਸੱਚੇ ਪਾਤਸ਼ਾਹ ਨੇ ਹਰ ਸਿੱਖ ਦੀ ਇਹ ਜ਼ਿੰਮੇਵਾਰੀ ਲਾਈ ਆ ਕਿ ਅਸੀਂ ਗੁਰੂ ਦੇ ਮਾਰਗ ਦੇ ਉੱਤੇ ਚੱਲਣਾ। ਜਿਹੜੀ Jammu ਦੀ ਸੰਗਤ ਆ, ਇਹ ਗੁਰੂ ਨੂੰ ਬਹੁਤ ਪ੍ਰੇਮ ਕਰਦੀ ਆ, ਸ਼ਹੀਦਾਂ ਨੂੰ ਪ੍ਰੇਮ ਕਰਦੀ ਆ ਤੇ ਮੈਨੂੰ ਖੁਸ਼ੀ ਮਹਿਸੂਸ ਹੋਈ। ਮੈਂ ਅੱਗੇ ਵੀ ਜਦੋਂ ਆਇਆ ਸੀ, ਉਦੋਂ ਮੈਂ ਇੱਕ ਸੰਦੇਸ਼ ਦੇ ਕੇ ਗਿਆ ਸੀ Jammu ਦੀ ਸੰਗਤ ਨੂੰ, ਉਹ ਸੀ ਏਕਤਾ। ਜਿੰਨਾ ਚਿਰ ਤੱਕ ਕੌਮ ਦੇ ਵਿੱਚ ਏਕਤਾ ਨਹੀਂ ਦਿਖੂਗੀ, ਓਨਾ ਚਿਰ ਤੱਕ ਸਾਡੀਆਂ ਮੁਸ਼ਕਲਾਂ ਦੇ ਹੱਲ ਨਹੀਂ ਹੋਣੇ। ਗੁਰੂ ਨੇ ਸਾਨੂੰ ਇੱਕ ਪਰਿਵਾਰ ਬਣਾਇਆ ਤੇ ਪਰਿਵਾਰ ਵਾਂਗ ਸਾਨੂੰ ਰਹਿਣਾ ਚਾਹੀਦਾ ਔਰ ਜਿਹੜੇ ਵੀ ਪਰਿਵਾਰਾਂ ਦੀ ਕੌਮ ਨੂੰ ਵੱਡੀ ਦੇਣ ਆ, ਉਹਨਾਂ ਪਰਿਵਾਰਾਂ ਦਾ ਇੱਜ਼ਤ, ਸਤਿਕਾਰ, ਮਾਣ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ। ਔਰ ਇੱਥੋਂ ਦੇ ਸਿੱਖ ਸਿੱਖੀ 'ਚ ਬਹੁਤ ਪਰਪੱਕ ਆ, ਸਰਦਾਰ ਆ, ਦਸਤਾਰਾਂ ਸਜਾਉਂਦੇ ਆ, ਇਹ ਬੜੀ ਖੁਸ਼ੀ ਵਾਲੀ ਗੱਲ ਆ। ਤੇ ਮੈਂ ਇਹ ਸਮਝਦਾ ਵਾਂ ਕਿ ਇਹ ਜਿਹੜੀ ਠੰਡੀ ਹਵਾ ਵਾ ਸਾਬਤ ਸੂਰਤ ਵਾਲੀ, ਇਹ ਪਠਾਨਕੋਟ ਦੇ ਰਾਹੀਂ ਪੂਰੇ ਪੰਜਾਬ ਵਿੱਚ ਜਾਣੀ ਚਾਹੀਦੀ ਆ। ਉੱਥੇ ਵੀ ਹਰ ਪਾਸੇ ਸਾਨੂੰ ਸਾਬਤ ਸੂਰਤ ਸਿੱਖ ਨਜ਼ਰ ਆਉਣੇ ਚਾਹੀਦੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਮੈਂ ਫਿਰ ਸਮੁੱਚੀ ਸੰਗਤ ਦੀ ਤਰਫੋਂ ਆਪਣੇ ਵੀਰ ਰਵਿੰਦਰ ਸਿੰਘ ਦੇ ਗ੍ਰਹਿ ਵਿਖੇ, ਮਾਤਾ ਸਵਰਨ ਕੌਰ ਬੜੀ ਭਾਗਾਂ ਵਾਲੀ ਮਾਂ, ਉਹਦੇ ਗ੍ਰਹਿ ਵਿਖੇ ਆਪ ਆਏ ਹੋ। ਆਪ ਜੀ ਦਾ ਮੈਂ ਸਮੁੱਚੀ ਸੰਗਤ ਦੀ ਤਰਫੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੀ ਆਇਆਂ ਨੂੰ ਕਹਿੰਦਾ, ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਬਾਕੀ ਦਾ ਲੰਗਰ ਅਰੇਂਜਮੈਂਟ ਕਰ।